ਆਹ ਸੱਟੇ ਵਾਲੀ ਗੱਲ ਕੌਣ ਕਰ ਰਿਹਾ? ਕੌਣ ਲਾ ਰਿਹਾ ਉਰੇ ਸੱਟਾ?
ਸੱਟਾ ਬਾਜ਼ਾਰ ਦੀ ਗੱਲ ਕਰ ਰਹੇ ਹਾਂ ਅਸੀਂ।
ਨਹੀਂ, ਮੈਂ ਕਹਿਣਾ 100 ਰੁਪਏ ਸਾਡਾ ਵੀ ਲਾਓ, ਸੱਟਾ ਲਾ ਰਹੇ, 100 ਰੁਪਏ ਸਾਡਾ ਵੀ ਲਾਓ, ਕੀ ਪਤਾ 1000 ਬਣ ਜੇ।
ਤੁਹਾਡਾ ਸੱਟਾ।
ਸੋ ਇਹ ਕੀ ਚੱਲ ਕੀ ਰਿਹਾ ਤੁਹਾਨੂੰ ਪਤਾ ਨਹੀਂ? ਵੋਟਾਂ ਪੈ ਗਈਆਂ ਤੇ ਆਹ ਰੈਲੀ ਫੇਰ ਵੀ ਤੁਸੀਂ ਕਰੀ ਜਾਂਦੇ ਹੋ, ਇੰਨੇ ਲੀਡਰ ਖੜੇ ਨੇ ਇੱਥੇ, ਕੀ ਚੱਕਰ ਹੈ? ਮਤਲਬ ਮੈਂ 144 ਧਾਰਾ ਲਾ ਦੇਣੀ ਹੈ ਵੋਟਾਂ ਪੈਣ ਤੋਂ ਬਾਅਦ ਵੀ ਇੰਨਾ ਇਕੱਠ ਮਾਰ ਰੱਖਿਆ ਤੁਸੀਂ।
ਹੈਪੀ ਸਿੰਘ ਜੀ, ਇਹ ਐਗਜ਼ਿਟ ਪੋਲ ਜਿਹੜਾ ਹੈ ਉਹ ਚੱਲ ਰਿਹਾ ਹੈ।
ਇਹ ਹੈਪੀ ਸਿੰਘ ਨਹੀਂ, ਥਾਣੇਦਾਰ ਗੱਜਨ ਸਿੰਘ ਨੇ ਅੱਜ।
ਥਾਣੇਦਾਰ ਗੱਜਣ ਸਿੰਘ ਜੀ, ਹਾਂਜੀ ਥਾਣੇਦਾਰ।
ਅੱਛਾ, ਮਾਫ ਕਰਨਾ, ਮੈਨੂੰ ਲੱਗਿਆ ਹੈਪੀ ਸਿੰਘ ਜੀ ਆ ਗਏ ਸਨ।
ਤੁਸੀਂ ਕਹੋਗੇ ਐਨਕ ਕਾਹਤੋਂ ਪਾ ਰੱਖੀ ਮੈਂ ਰਾਤ ਨੂੰ? ਐਕਚੁਅਲੀ ਮੈਡਮ ਨੇ ਸੈਂਟਰ ਇੱਥੇ ਕਰੋ, ਸੈਂਟਰ ਹੀ ਇੰਨੇ ਲਿਸ਼ਕੋਰਾ ਮਾਰ ਰਿਹਾ, ਚੰਗੇ ਭਲੇ ਬੰਦੇ ਦੀਆਂ ਅੱਖਾਂ 'ਚ ਮੋਤੀ ਉਤਰਿਆ ਵੇ। ਮੈਂ ਤਾਂ ਕਹਿੰਦਾ ਇੰਨੇ ਲਿਸ਼ਕ ਰਹੇ ਸੈਂਟਰ, ਇਹ ਤਾਂ ਮੋਹਾਲੀ ਖੜੇ ਹੋਣ ਤੇ ਜੀਰਕਪੁਰ ਬੰਦੇ ਨੂੰ ਪਤਾ ਲੱਗ ਜੇ ਕੋਈ ਸਾਹਮਣੇ ਆ ਰਿਹਾ। ਸੋ ਮੈਂ ਕਹਿੰਦਾ ਬੜੇ ਕਮਾਲ ਦੇ, ਕਿੱਥੋਂ ਲਏ ਸੈਂਟਰ ਲਏ?
ਬਹੁਤ ਸ਼ੁਕਰੀਆ ਗੱਜਨ ਸਿੰਘ ਜੀ, ਪਰ ਇਹ ਮੈਚਿੰਗ ਕਰਨੀ ਹੁੰਦੀ ਹੈ ਤਾਂ ਕਰਕੇ।
ਅੱਛਾ ਮੈਚਿੰਗ, ਕਦੇ ਪੰਜਾਬ ਪੁਲਿਸ ਨਾਲ ਵੀ ਮੈਚਿੰਗ ਕਰੋ ਜੀ। ਮੈਂ ਕਹਿੰਦਾ ਕਦੇ ਥਾਣੇ 'ਚ ਆ ਕੇ ਸਾਡੇ ਨਾਲ ਕੈਂਡਲ ਲਾਈਟ ਬ੍ਰੇਕਫਾਸਟ ਕਰੋ।
ਅੱਛਾ ਗੱਜਨ ਸਾਹਿਬ, ਗੱਜਨ ਸਿੰਘ ਜੀ, ਤੁਹਾਡਾ ਕੰਮ ਹੈ ਕਿ ਸੱਟਾ ਰੋਕਣਾ, ਤੁਸੀਂ ਕਹਿ ਰਹੇ ਹੋ ਸਾਡੇ ਪੈਸੇ ਲਵਾ ਦਿਓ।
ਅੱਛਾ ਨਹੀਂ, ਐਕਚੁਅਲੀ ਮੈਂ ਕਹਿਣਾ ਚਾਹੁੰਦਾ ਪੰਜਾਬ ਪੁਲਿਸ ਹਿੱਸਾ ਹਰ ਜਗ੍ਹਾ ਪਾਉਂਦੀ ਹੈ ਨਾ, ਸੋ ਸਾਡਾ ਵੀ ਹਰ ਜਗ੍ਹਾ ਯੋਗਦਾਨ ਹੋਣਾ ਚਾਹੀਦਾ। ਸੋ ਅਸੀਂ ਇਸ ਕਰਕੇ ਬਾਕੀ ਮੈਂ ਚੈੱਕ ਕਰਨ ਆਇਆ ਸੀਗਾ ਜੀ। ਆ ਦੇਖੋ ਮੈਂ ਇੱਥੇ ਚੈੱਕ ਕਰ ਰਿਹਾ, ਇਹਨਾਂ ਨੇ ਵੋਟ ਪਾਈ ਹੋਈ ਹੈ। ਵੋਟ ਕਿਹਨੇ ਕਿਹਨੇ ਪਾਈ ਹੈ, ਕਿਹਨੇ ਕਿਹਨੇ ਨਹੀਂ ਪਾਈ? ਸਾਰਿਆਂ ਨੇ ਵੋਟ ਪਾਈ ਹੈ, ਤੁਸੀਂ ਪਾਈ ਹੈ, ਕਿਆ ਬਾਤ ਹੈ। ਮੈਂ ਸਿਰਫ ਡਿਊਟੀ ਲੱਗੀ ਹੈ, ਮੈਂ ਚੈੱਕ ਕਰ ਰਿਹਾ ਸੀ ਵੋਟ ਕਿਹਨੇ ਕਿਹਨੇ ਪਾਈ ਹੈ, ਕਿਹਨੇ ਨਹੀਂ। ਸੋ ਜਿਹਨੇ ਵੋਟ ਨਹੀਂ ਪਾਈ, ਮੈਂ ਤੁਹਾਨੂੰ ਮਾਰ ਮਾਰ ਕੇ ਮੈਂ ਡੰਡੇ ਤੇ ਸਾਰੀਆਂ ਪਾਰਟੀਆਂ ਦੇ ਚੋਣ ਨਿਸ਼ਾਨ ਛਾਪ ਦੇਣੇ ਆ, ਠੀਕ ਹੈ ਨਾ? ਸੋ ਵੋਟ ਸਾਰਿਆਂ ਨੇ ਪਾਉਣੀ ਹੈ। ਤੇ ਬਾਕੀ ਮੈਂ ਕਹਿੰਦਾ ਵੋਟਾਂ ਦੇ ਵਿੱਚ ਮੈਂ ਦੇਖ ਰਿਹਾ ਸੀ ਡੇਲੀ ਪੋਸਟ ਨੇ ਜੋ ਕੰਮ ਕੀਤਾ, ਤਾੜੀ ਮਾਰ ਦਿਓ, ਮੈਂ ਕਹਿੰਦਾ ਕਮਾਲ ਹੀ ਕਰਤੀ, ਮਾਰ ਦਿਓ ਤੁਸੀਂ, ਮਾਰ ਦਿਓ, ਕਿਆ ਬਾਤ ਹੈ। ਡੇਲੀ ਪੋਸਟ ਨੇ ਕਮਾਲ ਕਰ ਛੱਡੀ ਹੈ ਜੋ ਕੰਮ ਕੀਤਾ। ਸੋ ਸਾਰੇ ਬੜਾ ਘੈਂਟ ਕੰਮ ਕਰਦੇ ਨੇ, ਖਾਸ ਕਰਕੇ ਉਹ ਮੁੰਡਾ ਜਿਹੜਾ ਹੈਪੀ ਸਮਾਚਾਰ ਕਰਦਾ, ਉਹ ਤਾਂ ਕਮਾਲ ਹੀ ਕਰ ਦਿੰਦਾ।
ਅੱਛਾ ਗੱਜਨ ਜੀ, ਠੀਕ ਹੈ, ਬਹੁਤ ਸ਼ੁਕਰੀਆ ਗੱਜਨ ਜੀ।
ਸੋ ਮੈਂ ਹਾਂ
ਹੁਣ ਆਪਾਂ ਸੱਟੇ ਤੇ ਜਾਈਏ, ਹੈ ਨਾ?
ਅੱਛਾ, ਮੈਨੂੰ ਲੱਗਦਾ ਹੁਣ ਤੁਸੀਂ ਜਾਓ, ਤੁਹਾਡਾ ਕੰਮ ਹੋ ਗਿਆ, ਅਸੀਂ ਉਹ ਕੰਮ
ਅਸੀਂ ਸੱਟੇ ਬਾਰੇ ਗੱਲ ਕਰ ਲਈ।
ਅੱਛਾ, ਸਾਡਾ ਕੰਮ ਹੋ ਗਿਆ, ਓਕੇ।
ਕੁਮ ਕਰ ਲਈਏ।
ਸੱਟੇ ਦੀ ਦੁਬਾਰਾ ਗੱਲ ਨਹੀਂ ਕਰਨੀ, ਜੇ ਗੱਲ ਕੀਤੀ ਮੇਰਾ ਵੀ 1000 ਰੁਪਇਆ ਲਾ ਦਿਓ, ਠੀਕ ਹੈ ਨਾ? ਓਕੇ।
ਜ਼ਰੂਰ ਜ਼ਰੂਰ ਜ਼ਰੂਰ।
ਠੀਕ ਹੈ।
ਅੱਛਾ
ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ, ਜਿਹੜਾ ਧੱਕੇ ਚੜ ਗਿਆ ਯਾਰਾਂ ਦੇ।
ਜ਼ਿਆਦਾ ਓਵਰ ਨਹੀਂ ਚੱਲਣ ਦਿੰਦੀ ਪੰਜਾਬ ਪੁਲਿਸ। ਸੰਧੂ ਸਾਹਿਬ, ਮੈਂ ਕਹਿਣਾ ਸੀਗਾ ਏਸੀ ਥੋੜਾ ਜਿਹਾ ਵਧਾ ਦਿਓ, ਇੱਥੇ ਮਾਹੌਲ ਜ਼ਿਆਦਾ ਹੀ ਗਰਮ ਹੋ ਜਾਂਦਾ
ਗੱਜਨ ਜੀ, ਤੁਸੀਂ ਫੇਰ ਆ ਗਏ, ਤੁਹਾਡੇ ਪੈਸੇ ਲਾਤੇ ਸੀ ਸੱਟੇ 'ਚ, ਤੁਹਾਨੂੰ ਪੂਰਾ ਸਰਕਾਰ ਬਣੇਗੀ ਜਿਹਦੀ ਬਣੇਗੀ, ਤੁਹਾਡਾ ਫਾਇਦਾ ਹੀ ਹੋਣਾ।
ਐਕਚੁਅਲੀ। ਅੱਛਾ, ਪੈਸੇ ਡਬਲ ਹੋ ਗਏ ਆ, ਉਹੀ ਲੈਣ ਆਇਆ ਸੀ ਮੈਂ, ਕੋਈ ਚੱਕਰ ਨਹੀਂ। ਵੈਸੇ ਪਹਿਲਾਂ ਮੈਂ ਸੋਚਦਾ ਹੁੰਦਾ ਸੀਗਾ ਕਿ ਬੰਦਿਆਂ ਦੀਆਂ ਘਰ ਵਾਲੀਆਂ ਆਪਸ 'ਚ ਲੜਦੀਆਂ ਨੇ, ਇੱਥੇ ਤਾਂ ਬੰਦੇ ਬੰਦੇ ਵੀ ਲੜੀ ਜਾਂਦੇ, ਪਤਾ ਨਹੀਂ ਕੀ ਚੱਕਰ ਹੋਇਆ ਪਿਆ। ਸੋ ਮੈਂ ਵੀ ਮੁੱਦਾ ਲੈ ਕੇ ਆਇਆ ਜੀ, ਸਾਡਾ ਵੀ ਸੋਲਵ ਕਰੋ ਪੰਜਾਬ ਪੁਲਿਸ ਦਾ। ਮੁੰਡਿਆਂ ਦੀ ਸ਼ਿਕਾਇਤ ਹੈਗੀ ਹੈ ਜੀ,
ਕੀ ਸ਼ਿਕਾਇਤ ਹੈ?
ਮੁੰਡਿਆਂ ਦੀ ਸ਼ਿਕਾਇਤ ਹੈ ਕਿ ਸਾਰੇ ਜਿਹੜੇ ਫਾਇਦੇ ਆ ਉਹ ਮਹਿਲਾਵਾਂ ਨੂੰ ਦੇਈ ਜਾਂਦੀਆਂ ਪਾਰਟੀਆਂ, ਕੀ ਚੱਕਰ ਹੈ?
ਉਹ ਤੁਸੀਂ ਮੈਨੂੰ ਲੱਗਦਾ ਉਹ IAS ਰਹਿ ਚੁੱਕੇ ਰਿਟਾਇਰਡ, ਔਰ ਹੋਮ ਸੈਕਟਰੀ ਪੰਜਾਬ ਵੀ ਰਹਿ ਚੁੱਕੇ, ਤੁਹਾਡੇ ਮਹਿਕਮੇ ਦੇ ਹੈੱਡ ਵੀ ਰਹਿ ਚੁੱਕੇ ਆ।
ਅੱਛਾ, ਕਿਆ ਬਾਤ ਹੈ, ਸਲੂਟ ਹੈ ਸਰ, ਸਤਿ ਸ੍ਰੀ ਅਕਾਲ। ਸੋ ਮੈਂ ਪੁੱਛਣਾ ਸੀਗਾ, ਜਿਵੇਂ ਕਹਿੰਦੇ ਆ ਬੇਟੀ ਬਚਾਓ ਬੇਟੀ ਪੜ੍ਹਾਓ, ਬੇਟੀ ਬਚਾਓ ਮੁੰਡਿਆਂ ਨੂੰ ਟਰੱਕ ਥੱਲੇ ਦੇ ਦਈਏ, ਬੇਟੀ ਪੜ੍ਹਾਓ ਕਿ ਮੁੰਡੇ ਕੀ ਫਿਰ ਪਰਚੀਆਂ ਲੈ ਕੇ ਜਾਣ ਪੇਪਰਾਂ 'ਚ, ਕੀ ਚੱਕਰ ਹੈ ਜੀ?
ਮੁੰਡੇ ਤਾਂ ਲਿਜਾਂਦੇ ਪਰਚੀਆਂ ਨੇ।
ਮੁੰਡੇ ਪਰਚੀ ਲੈ ਕੇ ਜਾਂਦੇ ਆ? ਇਹਦਾ ਮਤਲਬ ਆਪਦਾ ਵੀ ਦੱਸਤਾ, ਪਰਚੀ ਲੈ ਕੇ ਜਾਂਦੇ ਸੀਗੇ ਸਰ, ਕਿਆ ਬਾਤ ਹੈ, ਕੋਈ ਚੱਕਰ ਨਹੀਂ। ਇੱਕ ਆ ਮਹਿਲਾਵਾਂ ਨੂੰ ਕਹਿੰਦੇ 1000 ਰੁਪਇਆ ਮਹੀਨਾ ਤੇ ਮੁੰਡੇ ਵਿਚਾਰਿਆਂ ਨੂੰ ਜਿਹੜਾ 1000 ਰੁਪਇਆ ਮਿਲਦਾ, ਉਹ ਵੀ ਵਿਚਾਰੇ ਕੁੜੀਆਂ ਤੇ ਕੌਫੀ ਤੇ ਡਾ ਆਉਂਦੇ, ਕੀ ਕਰਨ ਮੁੰਡੇ?
ਇਹ ਸਵਾਲ ਤੁਸੀਂ ਜਾਂ ਤਾਂ ਭਗਵੰਤ ਮਾਨ ਨੂੰ ਪੁੱਛੋ, ਜਿਹਨੇ ਨਹੀਂ ਦਿੱਤੇ ਇਦਾਂ ਹੀ, ਤੇ ਜਾਂ ਫਿਰ ਰਾਹੁਲ ਗਾਂਧੀ ਜੀ ਨੂੰ ਪੁੱਛੋ, ਜਿਹੜੇ ਕਹਿੰਦੇ 1-1 ਲੱਖ ਰੁਪਈਆ ਦੇਣਾ, ਅਸੀਂ 8500 ਰੁਪਈਆ ਮਹੀਨੇ ਦਾ ਦੇਣਾ।
ਓਕੇ। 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 ਅੱਛਾ, ਇਹ ਆਏ ਹੋਏ ਇੱਥੇ?
ਆਏ ਹੋਏ ਨੇ ਕਾਂਗਰਸ ਤੋਂ ਅਰਸ਼ਦੀਪ ਖਡਿਆਲ ਜੀ ਆਏ ਹੋਏ ਨੇ, ਉਹਨਾਂ ਤੋਂ ਪੁੱਛਾਂਗੇ ਆਪਾਂ ਕਿ ਲੱਖਪਤੀ ਦੀਦੀ ਬਣਾਉਣਾ ਉਹਨਾਂ ਨੇ, ਕਿਵੇਂ
ਆ ਗਏ।
ਅੱਛਾ ਅੱਛਾ ਅੱਛਾ, ਠੀਕ ਹੈ।
ਬਣਾਉਣਗੇ।
ਇੱਕ ਉਹ ਮੈਂ ਵੀ ਦੇਖਿਆ ਕਿ ਔਰਤਾਂ ਦਾ ਬੱਸਾਂ ਦਾ ਸਫ਼ਰ ਫ੍ਰੀ ਹੈ, ਕਿ ਮੁੰਡੇ ਕੀ ਬੱਸਾਂ ਦੀਆਂ ਸੀਟਾਂ ਪਾੜਦੇ ਆ? ਉਹਨਾਂ ਦਾ ਵੀ ਸਫ਼ਰ ਫ੍ਰੀ ਕਰੋ, ਕੀ ਚੱਕਰ ਹੈ?
ਸਾਰਿਆਂ ਦਾ ਕਰਨਾ ਚਾਹੀਦਾ।
ਸਾਰਿਆਂ ਦਾ ਕਰਨਾ ਚਾਹੀਦਾ। ਕਿਆ ਬਾਤ। ਸਤਿ ਸ੍ਰੀ ਅਕਾਲ ਜੀ, ਹੁਣੇ ਆਏ ਨੇ।
ਸਤਿ ਸ਼੍ਰੀ ਅਕਾਲ ਜੀ।
ਕਿਆ ਬਾਤ ਹੈ, ਕਿਆ ਬਾਤ। ਕੁੜਤਾ ਪਜਾਮਾ ਜੈਕਟ, ਤੁਸੀਂ ਮਤਲਬ ਕੁੜਤੇ ਪਜਾਮੇ ਸੋਹਣੇ ਕਿੱਥੋਂ ਇੰਨੇ
ਤੁਹਾਡੇ ਤੋਂ ਸਵਾਲਾਂਗੇ ਜੀ, ਬਾਹਲੇ ਵਧੀਆ ਬਣਾਉਣਾ।
ਸਵਾ ਦੇਂਗੇ? ਕੋਈ ਚੱਕਰ ਨਹੀਂ, ਪੁਲਿਸ ਨੂੰ ਜਦੋਂ ਮਰਜ਼ੀ ਕਹਿ ਦਿਓ, ਜਿੰਨੇ ਮਰਜ਼ੀ ਕੁੜਤੇ ਪਜਾਮੇ ਡਿਸਕਾਊਂਟ ਤੇ 20%,
ਡਨ।
ਗੱਜਨ ਜੀ, ਤੁਸੀਂ ਇੱਕ ਸਵਾਲ ਕਰ ਰਹੇ ਸੀ, ਤੁਸੀਂ ਹੁਣ ਉਹਨਾਂ ਤੋਂ ਕਰ ਸਕਦੇ ਹੋ ਕਿ ਮਹਿਲਾਵਾਂ ਦੇ ਸਾਰੇ ਜਿਹੜੇ ਫਾਇਦੇ ਨੇ ਉਹਨਾਂ ਨੂੰ ਕਿਉਂ ਦਿੱਤੇ ਜਾਂਦੇ, ਗਾਰੰਟੀਆਂ ਸਾਰੀਆਂ ਉਹਨਾਂ ਨੂੰ ਕਿਉਂ ਦਿੱਤੀਆਂ ਜਾਂਦੀਆਂ?
ਕੋਈ ਚੱਕਰ ਨਹੀਂ। ਹਾਂ ਹਾਂਜੀ, ਗਰੰਟੀਆਂ ਤੇ ਮਹਿਲਾਵਾਂ ਨੂੰ ਸਾਰੀਆਂ ਦਿੱਤੀਆਂ ਜਾਂਦੀਆਂ, ਬੰਦੇ ਦਾ ਕੀ ਹੈ ਦੱਸੋ? ਮੁੰਡੇ ਦੀ ਸ਼ਿਕਾਇਤ ਹੈ ਬੰਦੇ।
ਬੰਦੇ ਲਈ ਵੀ ਹੈ ਜੀ, ਰਾਈਟ ਟੂ ਅਪ੍ਰੈਂਟਿਸਸ਼ਿਪ ਦੇ ਰਹੇ ਹੈ। ਪਹਿਲੀ ਨੌਕਰੀ ਪੱਕੀ, 1 ਲੱਖ ਰੁਪਇਆ ਮਿਲੂਗਾ ਤੁਹਾਨੂੰ ਉਹ ਨੌਕਰੀ ਦਾ। ਰਾਈਟ ਟੂ ਅਪ੍ਰੈਂਟਿਸਸ਼ਿਪ, ਯੁਵਾ ਨਿਆਂ ਉਹਨੂੰ ਕਹਿੰਦੇ ਆ, ਕਿਸਾਨ ਨਿਆਂ, MSP as legal guarantee, debt waiver, ਜਿਹੜਾ ਗੱਬਰ ਸਿੰਘ ਟੈਕਸ ਐਗਰੀਕਲਚਰ ਇਨਪੁਟਸ ਤੇ ਬੀਜੇਪੀ ਨੇ ਲਾਇਆ, ਉਹ ਵੀ ਖਤਮ ਕਰਾਂਗੇ।
ਕਿਆ ਬਾਤ ਹੈ, 1 ਲੱਖ ਰੁਪਇਆ, ਮਤਲਬ ਮੈਂ ਰਿਜ਼ਾਈਨ ਕਰਦਾ, ਇੱਧਰ ਹੀ ਆ ਜਾ ਫਿਰ। ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਆਓ ਆਓ, ਮੋਸਟ welcome.
ਸੋ
ਅੱਛਾ ਗੱਜਨ ਜੀ, ਸਾਨੂੰ ਸੀਰੀਅਸ ਟਾਕ ਕਰਨ ਦਿਓ, ਦੇਸ਼ ਦਾ ਮੁੱਦਾ ਹੈ, ਸਰਕਾਰ ਬਣਾਣੀ ਹੈ 2 ਦਿਨ ਬਾਅਦ।
ਓਕੇ, ਹਾਂ, ਮੈਂ ਜਾਂਦੇ ਇੱਕ ਗੱਲ ਹੀ ਕਹਿਣੀ ਹੈ, ਤੁਸੀਂ ਗੱਲ ਕਰੋ, ਕੋਈ ਗੱਲ ਨਹੀਂ।
ਜੀ।
ਏਸੀ ਥੋੜਾ ਤੇਜ਼ ਰੱਖੋ, ਮਾਹੌਲ ਕਈ ਵਾਰ ਗਰਮ ਹੋ ਜਾਂਦਾ। ਮੈਂ ਇੱਧਰ ਦੇਖ ਰਿਹਾ ਪੱਥਰ ਪੁੱਥਰ ਨਾ ਪਿਆ ਹੋਵੇ, ਪਥਰਾਵ ਵੀ ਨਾ ਸ਼ੁਰੂ ਹੋ ਜਾਏ, ਕੋਈ ਚੱਕਰ ਨਹੀਂ। ਵੈਸੇ ਸੰਧੂ ਸਾਹਿਬ, ਡੇਲੀ ਪੋਸਟ ਤੇ ਪੰਜਾਬ ਪੁਲਿਸ ਦੇ ਕੰਮ 'ਚ ਕੋਈ ਬਹੁਤਾ ਫਰਕ ਨਹੀਂ ਹੈਗਾ। ਹਾਂ, ਤੁਸੀਂ ਡੇਲੀ ਪੋਸਟ ਪਾਉਂਦੇ ਹੋ, ਅਸੀਂ ਨਾਕੇ ਤੇ ਡੇਲੀ ਪੋਸਟ ਫੜਦੇ ਹਾਂ।
ਉਹ ਕਿਵੇਂ?
ਚਲੋ ਆਪਾਂ ਚੱਲਦੇ ਹਾਂ, ਤੁਸੀਂ ਕੰਟੀਨਿਊ ਰੱਖੋ, ਠੀਕ ਹੈ ਜੀ। ਬਹੁਤ ਟਾਈਮ ਹੋ ਗਿਆ, ਪੰਜਾਬ ਪੁਲਿਸ ਵੀ ਇੰਨਾ ਵੇਟ ਨਹੀਂ ਕਰ ਸਕਦੀ। ਮੈਂ ਤਾਂ ਸੰਧੂ ਸਾਹਿਬ ਮੈਂ ਕਹਿੰਦਾ ਸੀ ਏਸੀ ਬੰਦ ਹੀ ਕਰਾ ਦਿਓ, ਕਿਉਂਕਿ ਅਸਰ ਦੇਖ ਨਹੀਂ ਰਿਹਾ, ਗਰਮ ਮਾਹੌਲ ਹੀ ਬਹੁਤ ਹੈ। ਸੋ ਅਗਲੀ ਵਾਰ ਮੈਂ ਰਿਕੁਐਸਟ ਕਰੂੰਗਾ, ਜਿਹੜੀ ਡਿਬੇਟ ਆ ਕੁੱਲੂ ਮਨਾਲੀ ਰੱਖਿਆ ਕਰੀਏ ਆਪਾਂ, ਉੱਥੇ ਮਾਹੌਲ ਥੋੜਾ ਠੰਡਾ ਰਹਿੰਦਾ ਹੈ।
ਤੁਹਾਡਾ ਸੁਝਾਅ ਬਹੁਤ ਵਧੀਆ, ਕੋਸ਼ਿਸ਼ ਕਰਾਂਗੇ ਅਗਲੀ ਡਿਬੇਟ ਉੱਥੇ ਕਰੀਏ।
ਹਾਂ, ਆਪਾਂ ਕੁੱਲੂ ਮਨਾਲੀ ਰੱਖ ਲਈਏ, ਸਹਿਮਤ ਹੋ ਜੀ ਸਾਰੇ?
ਬਿਲਕੁਲ।
ਹਾਂਜੀ, ਲੌਂਗ ਕੋਟ ਓਵਰਕੋਟ ਲੈ ਕੇ ਆਇਓ, ਆਪਾਂ ਅਗਲੀ ਡਿਬੇਟ ਕੁੱਲੂ ਮਨਾਲੀ ਰੱਖਣੀ ਹੈ।
ਬਟ ਸਪਾਂਸਰ ਪੰਜਾਬ ਪੁਲਿਸ ਕਰੇਗੀ ਫੇਰ, ਉਹਦਾ ਖਰਚਾ ਪਾਣੀ ਸਾਨੂੰ ਦੇਊ।
ਸਪਾਂਸਰ ਪੰਜਾਬ ਪੁਲਿਸ, ਮੈਂ ਕਹਿੰਦਾ ਇਹਨਾਂ ਦੀ ਡਿਬੇਟ ਤਾਂ ਆਪਾਂ ਥਾਣੇ 'ਚ ਵੀ ਰਖਾਉਣੇ ਜੀ। ਹਾਂਜੀ, ਕੈਦੀਆਂ ਨੇ ਆਪਣੇ ਜੁਰਮ ਕਬੂਲ ਕਰ ਲੈਣੇ ਇਹਨਾਂ ਦੀ ਗੱਲਬਾਤ ਸੁਣ ਕੇ। ਸੋ ਥਾਣੇ 'ਚ ਵੀ ਇੱਕ ਆਪਾਂ ਡਿਬੇਟ ਰਖਾਵਾਂਗੇ। ਵੈਸੇ ਪੰਜਾਬ ਪੁਲਿਸ ਕਮਾਲ ਕਰੀ ਜਾਂਦੀ ਹੈ ਚਾਰੇ ਪਾਸੇ। ਵੈਸੇ ਸਾਡੀ ਵੀ ਸਖਤ ਬੜੀ ਡਿਊਟੀ ਹੈ ਜੀ, ਮੈਂ ਤੁਹਾਨੂੰ ਦੱਸਾਂ। ਹਾਂ, ਸਾਡੇ ਜਿਹੜੇ ਸਾਹਿਬ ਬਹਾਦਰ ਨੇ, ਉਹਨਾਂ ਨੇ ਡਿਊਟੀ ਲਾਈ, ਕਹਿੰਦੇ ਵੋਟਾਂ ਦੇ ਵਿੱਚ ਜੇ ਕੋਈ ਨਜਾਇਜ਼ ਕੰਮ ਕਰਦਾ ਨਾਲ ਦੀ ਨਾਲ ਫੜ ਲਿਓ। ਅਸੀਂ ਸਾਹਿਬ ਬਹਾਦਰ ਫੜ ਲਏ। ਮੈਂ ਕਿਹਾ ਇੰਨੀ ਗਰਮੀ ਦੇ ਵਿੱਚ ਡਿਊਟੀ ਲਾ ਰਹੇ ਹੋ, ਨਜਾਇਜ਼ ਤਾਂ ਤੁਸੀਂ ਸਾਡੇ ਨਾਲ ਕਰ ਰਹੇ ਹੋ। ਸੋ ਬੜੀ ਸਖਤ ਹੈ ਪੰਜਾਬ ਪੁਲਿਸ ਦੀ ਡਿਊਟੀ। ਸੋ ਸੰਧੂ ਸਰ, ਅਸੀਂ ਵੀ ਸੋਚ ਰਹੇ ਹਾਂ ਪੰਜਾਬ ਪੁਲਿਸ ਵੀ ਆਪਣੀ ਪਾਰਟੀ ਬਣਾਈ ਲਵੇ, ਕਿਉਂ ਜੀ, ਸਹਿਮਤ ਹੋ? ਹਾਂਜੀ, ਪੰਜਾਬ ਪੁਲਿਸ ਵੀ ਸਾਰੇ ਆਪਣੀ ਆਪਣੀਆਂ ਪਾਰਟੀਆਂ ਬਣਾ ਰਹੇ ਆ।
ਰਹਿਣ ਦੋ, ਆਟੋ ਤੁਸੀਂ ਰੱਖ ਲੈਣਾ।
ਉਹ ਮਨਾ ਕਰ ਰਹੇ ਨੇ।
ਮੈਂ ਪੀਐਮ ਕੈਂਡੀਡੇਟ ਤੁਸੀਂ ਬਣ ਜਾਓ।
ਅੱਛਾ, ਪੀਐਮ ਕੈਂਡੀਡੇਟ, ਇਹ ਤਾਂ ਮਤਲਬ ਕਮਾਲ ਹੀ ਕਰਤੀ, ਇਹਨਾਂ ਤੇ ਫੋਕਸ ਕਰੋ ਥੋੜਾ ਜਿਹਾ। ਸੋ ਪੰਜਾਬ ਪੁਲਿਸ ਆਪਣੀ ਪਾਰਟੀ ਬਣਾਏਗੀ, ਸਾਡਾ ਚੋਣ ਨਿਸ਼ਾਨ ਹੋਏਗਾ ਪਟਾ।
ਹਾਂਜੀ, ਜਿਹੜਾ ਚੋਣ ਨਿਸ਼ਾਨ ਦਾ ਬਟਨ ਦੱਬੇਗਾ ਉਹ ਤਾਂ ਠੀਕ ਹੈ, ਜਿਹਨੇ ਬਟਨ ਨਹੀਂ ਨੱਪਿਆ ਉਹਨੂੰ ਫਿਰ ਅਸੀਂ ਥਾਣੇ ਲਿਜਾ ਕੇ ਪਟੇ ਵਾਲੀ ਮਸ਼ੀਨ ਤੇ ਪਾ ਕੇ ਮਸ਼ੀਨ ਦਾ ਬਟਨ ਦੱਬ ਦੇਣਾ।
ਲੋਕ ਵੀ ਇਹ ਪਟਾ ਚੱਕੀ ਫਿਰਦੇ ਅੱਜ ਕੱਲ੍ਹ,
ਇਹੀ ਬਟਨ ਚੱਕੀ ਫਿਰਦੇ ਆ। ਕਿਆ ਬਾਤ ਹੈ, ਕਿਆ ਬਾਤ ਹੈ। ਤੁਹਾਡੇ ਨਾਲ ਮੈਂ ਗੱਲ ਕਰਨੀ ਹੈ।
ਜਿਹੜਾ ਗੱਲ ਕਰਕੇ ਮੁੱਕਰ ਜਾਂਦਾ ਉਹਦੇ ਲਈ ਰੱਖਦੇ ਆ ਇਹ।
ਕਿਆ ਬਾਤ ਹੈ, ਇਹਨਾਂ ਤੇ ਫੋਕਸ ਕਰੋ।
ਤੁਹਾਡੀ ਪਾਰਟੀ ਦੇ ਪਹਿਲੇ ਸਪੋਕਸਪਰਸਨ ਉਹ ਹੋਣੇ ਚਾਹੀਦੇ ਆ, ਤੁਹਾਡੀ ਪੂਰਾ ਸਪੋਰਟ ਕਰ ਰਹੇ ਹੋ।
ਕਿਆ ਬਾਤ ਹੈ। ਹਾਂ, ਮਤਲਬ ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ ਨੇ? ਕਿਆ ਬਾਤ, ਕਿੱਥੋਂ?
ਤੁਸੀਂ ਇਨਸਪੀਰੇਸ਼ਨ ਹੋ ਜੀ ਸਾਡੀ।
ਓਹੋ ਹੋ, ਕਿਆ ਬਾਤ ਹੈ। ਸੰਧੂ ਸਾਹਿਬ, ਤਨਖਾਹ ਬਾਰੇ ਸੋਚੋ ਥੋੜਾ ਜਿਹਾ। ਸੋ ਮੈਂ ਕਹਿਣਾ ਚਾਹਣਾ, ਮੈਨੂੰ ਰਾਘਵ ਚੱਢਾ ਜੀ ਦਾ ਬਿਆਨ ਯਾਦ ਆ ਰਿਹਾ ਸੀ। ਉਹ ਕਹਿ ਰਹੇ ਸੀ ਕਿ ਮੈਂ ਬੜਾ ਦੁਵਿਧਾ 'ਚ ਹਾਂ। ਉਹ ਕਹਿੰਦੇ ਰਾਹੁਲ ਗਾਂਧੀ ਜੀ ਨੇ ਝਾੜੂ ਦਾ ਬਟਨ ਦੱਬਿਆ ਤੇ ਜਿਹੜੇ ਕੇਜਰੀਵਾਲ ਜੀ ਨੇ ਉਹਨਾਂ ਦੇ ਕਾਂਗਰਸ ਦਾ ਬਟਨ ਦੱਬਿਆ। ਸੋ ਇਸ ਚੱਕਰ ਦੇ ਵਿੱਚ ਜਿਹੜੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਰਕਰ ਤੇ ਵੋਟਰ ਹੈ, ਉਹ ਕਿਤੇ ਇਹਨਾਂ ਵਾਂਗ ਨਵਾਂ ਕਰਨ ਦੇ ਚੱਕਰ 'ਚ ਬੀਜੇਪੀ ਦਾ ਬਟਨ ਤਾਂ ਹੀ ਦੱਬਿਆ।
ਦੱਬਣਗੇ, ਕਿਉਂਕਿ ਉਹਨਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਰਹਿਣੀ।
ਹਾਂਜੀ, ਜਵਾਬ ਦਿਓ ਜੀ ਇਹਨਾਂ ਦਾ।
ਦੇਖੋ, ਬੀਜੇਪੀ ਨੂੰ ਤਾਂ ਦੇਸ਼ ਨੋਟਾਂ ਨਾਲੋਂ ਘੱਟ ਵੋਟਾਂ ਦਊਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਨਫ਼ਰਤ ਦੀ ਦੁਕਾਨ ਬੰਦ ਕਰਨ ਦਾ ਫੈਸਲਾ ਦੇਸ਼ ਨੇ ਕਰ ਲਿਆ।
ਕਿਆ ਬਾਤ ਹੈ, ਕਿਆ ਬਾਤ ਹੈ।
ਤੁਸੀਂ ਗੱਜਨ ਸਾਹਿਬ, ਮੈਨੂੰ ਲੱਗਦਾ ਦੁਬਾਰਾ ਡਿਬੇਟ ਸ਼ੁਰੂ ਕਰਵਾਓਗੇ ਤੁਸੀਂ
ਇਹ ਬਾਰ
ਸੋ ਮੈਂ ਐਂਡ
ਜਿਹੜਾ ਪਟਾ।
ਹਾਂ ਮੈਂ
ਕਰ ਦੇਣਾ, ਮੈਂ ਐਂਡ ਕਰ ਦੇਣਾ।
ਲੇਟ ਹੋ ਰਿਹਾ
ਬਾਰ ਬਾਰ
ਸੋ ਸਾਡਾ ਵੀ ਬਸ ਬਸ ਸਾਡਾ ਵੀ ਥੋੜਾ ਮੈਨੀਫੈਸਟੋ ਸੁਣ ਲਓ, ਚਾਰ ਪੰਜ ਲਾਈਨਾਂ ਨੇ।
SHO ਸਾਹਿਬ, ਲੇਟ ਹੋ ਰਹੇ ਆ।
ਸਾਡੀ ਪਾਰਟੀ ਦੇ ਜਿਹੜਾ ਪੰਜਾਬ ਪੁਲਿਸ ਦਾ ਮੈਨੀਫੈਸਟੋ ਹੈ ਕਿ ਔਰਤਾਂ ਨੂੰ 1000 ਰੁਪਏ ਮਹੀਨਾ ਦੇਵਾਂਗੇ, ਉਹ ਚੋਂ 500 ਰੁਪਏ ਪੰਜਾਬ ਪੁਲਿਸ ਦਾ ਹੋਏਗਾ। ਗਰੀਬਾਂ ਨੂੰ ਆਟਾ ਦਾਲ ਸਕੀਮ ਦੇਵਾਂਗੇ, ਆਟਾ ਗਰੀਬਾਂ ਨੂੰ, ਦਾਲ ਪੰਜਾਬ ਪੁਲਿਸ ਲੈ ਜਾਏਗੀ। ਠੀਕ ਹੈ ਜੀ।
ਨਹੀਂ ਨਹੀਂ, ਇਹ ਹੁਣ 10 ਕਿਲੋ ਦੇਣਗੇ, 5 ਕਿਲੋ ਤੁਸੀਂ ਲੈ ਲਿਓ।
5 15 ਲੱਖ, 15 ਲੱਖ ਦੇਵਾਂਗੇ, ਅਕਾਊਂਟ ਚੈੱਕ ਕਰਦੇ ਰਹੋ।
15 ਲੱਖ ਹੀ ਜਾਓਗੇ
ਸੋ ਬਾਕੀ ਪੰਜਾਬ ਦੇ ਵਿੱਚ ਅਖੀਰ ਦੇ ਵਿੱਚ ਮੈਂ ਨਹੀਂ ਕਹੂੰਗਾ ਜੇ ਪੰਜਾਬ, ਹਾਂਜੀ,
ਐਂ ਕਰੋ, ਇੱਕ ਆਪਣੀ ਲੇਡੀ ਦੇ ਵਾਸਤੇ ਵੀ ਨਾ 1-1 ਲੱਖ ਰੁਪਈਆ ਦੇਣਾ, ਉਹਦਾ ਵੀ ਹਿਸਾਬ ਲੈ ਲਿਓ।
ਕਿਆ ਬਾਤ ਹੈ, ਕਿਆ ਬਾਤ ਹੈ। ਡਿਬੇਟ ਫੇਰ ਸ਼ੁਰੂ ਹੋ ਕਿਆ ਬਾਤ ਹੈ, ਕਿਆ ਬਾਤ ਹੈ।
ਤੇ 2 ਕਰੋੜ ਜੌਬਸ ਦਾ ਵੀ ਹਿਸਾਬ ਲੈ ਲਿਓ, ਡਬਲ ਫਾਰਮਰਸ ਇਨਕਮ ਕਰਨੀ ਸੀ ਉਹਦਾ ਵੀ ਲੈ ਲਿਓ।
ਜੇ ਬੰਦ ਕਰਾ ਦਈਏ, ਚਲੋ ਬੰਦ ਕਰਾ ਦਿੰਦੇ ਹਾਂ।
ਦਬਕਾ ਮਾਰੋ, ਬੰਦ ਕਰਾਓ, ਫਿਰ ਸ਼ੁਰੂ ਹੋਊਗਾ।
ਬਾਕੀ ਸੋਹਣੀਆਂ ਮੁਟਿਆਰਾਂ ਨੂੰ ਐਵੇਂ ਖਬਰਾਂ ਦੇ ਨਾ ਲਾਇਆ ਕਰੋ, ਇਹ ਤਾਂ 50 ਡਿਗਰੀ ਟੈਂਪਰੇਚਰ ਦੀ ਖਬਰ ਵੀ ਦੇਣ ਤਾਂ ਵੀ ਸਾਨੂੰ ਠੰਡ ਲੱਗੀ ਜਾਂਦੀ ਰਹਿੰਦੀ ਹੈ। ਸੋ ਮੈਂ ਚੱਲਦਾ। ਸੋ ਡੇਲੀ ਪੋਸਟ ਦੇ ਨਾਂ ਤੇ ਤਾੜੀ ਮਾਰ ਦਿਓ, ਵੋਟਾਂ 'ਚ ਬੜਾ ਕਮਾਲ ਦਾ ਕੰਮ ਕੀਤਾ ਹੈ। ਸੋ ਨਜ਼ਾਰਾ ਆ ਗਿਆ।
ਬਹੁਤ ਸ਼ੁਕਰੀਆ ਗੱਜਨ ਸਿੰਘ ਜੀ। ਇਹ ਹੈਪੀ ਸਿੰਘ ਜੀ ਨੇ ਜਿਨ੍ਹਾਂ ਨੇ ਪੂਰੀ ਕੋਸ਼ਿਸ਼ ਕੀਤੀ ਹਰ ਕਿਸੇ ਨੂੰ ਐਂਟਰਟੇਨ ਕਰਨ ਦੀ ਜਿਹੜੀ ਹੈ।
ਕੋਸ਼ਿਸ਼, ਮੇਰਾ ਜ਼ੋਰ ਲੱਗ ਗਿਆ, ਕੋਸ਼ਿਸ਼ ਕੀਤਾ ਕੀਤਾ, ਪੰਜਾਬ ਪੁਲਿਸ ਨੂੰ ਈਜ਼ੀ ਲੈ ਗਏ ਤਾਂ।
ਨਹੀਂ ਕੀਤਾ, ਕੀਤਾ, ਕੀਤਾ। ਬਿਲਕੁਲ।